ਸ਼ਰਨ ਦੇ ਡੈਡੀ।
ਹਾਂ।
ਉੱਠੋ ਹਾਂ। ਕਦੋਂ ਦੇ ਲੰਮੇ ਪਏ ਜੇ। ਮੈਂ ਕਿਹਾ ਆਪਣੇ ਆਪ ਉੱਠ ਖਲੋਣਗੇ, ਤੁਸੀਂ ਵੀ ਆਖਿਆ ਵੀ ਮੈਂ ਨਹੀਂ ਉੱਠਣਾ ਹੈਗਾ।
ਧੁੱਪ ਚੜ੍ਹ ਗਈ ਬਾਹਰ?
ਤੇ ਹੋਰ।
ਕਿੰਨਾ ਕੁ ਟਾਈਮ ਹੋਇਆ?
ਟਾਈਮ ਵੇਖੋ ਤੁਸੀਂ, ਉਹ ਟਾਈਮ ਪੀਸ। ਤੁਸੀਂ ਤੇ ਬੈਠੇ ਕਿਤੇ ਟਾਈਮ ਵੀ ਨਹੀਂ ਵੇਂਹਦੇ ਹੈਗੇ। 11 ਵੱਜ ਗਏ ਨੇ।
ਉਹ ਬੱਲੇ ਬੱਲੇ, ਬੜਾ ਟਾਈਮ ਹੋ ਗਿਆ ਵਾ।
ਆ ਲਓ ਫੜੋ।
ਇਹ ਕੀ ਆ?
ਸਾਰੇ ਕੰਮ ਛੱਡੋ ਤੇ ਪਹਿਲਾਂ ਸੌਦਾ ਲਿਖੋ। ਸੌਦਾ ਮੁੱਕਾ ਵਾ।
ਓਏ ਓਏ।
ਤੇ ਐਵੇਂ ਫਿਰ ਬੰਦਾ ਰਸੋਈ 'ਚ ਜਾਵੇ ਤੇ ਕੋਈ ਚੀਜ਼ ਨਾ ਹੋਵੇ ਤੇ ਕੰਮ ਕਿਹੜੇ ਨੂੰ ਹੱਥ ਪਾਈਏ?
ਇਹ ਤੇ ਹੈ ਹੀ ਆ। ਨਾਲ ਚੱਲੇਂਗਾ, ਮੈਂ ਇਕੱਲਾ ਹੀ ਜਾਵਾਂ?
ਨਹੀਂ, ਨਾਲ ਨਹੀਂ ਮੈਂ ਜਾਣਾ।
ਕਿਉਂ?
ਮੈਂ ਅੱਜ ਨਾ ਥੋੜੀ ਠੀਕ ਵੀ ਨਹੀਂ ਗੀ ਹੈਗੀ।
ਅੱਛਾ।
ਤੇ ਮੈਂ ਘੜੀ ਲੰਮੇ ਪੈਣੀ ਮੰਜੀ ਧੁੱਪੇ ਡਾਹ ਕੇ, ਤੇ ਪਹਿਲਾਂ ਤੇ ਮੇਰਾ ਇੱਕ ਮਨ ਇਹ ਬਣ ਡਿਆ ਵਾ ਵੀ ਕੋਠਾ ਹੂੰਝਣ ਵਾਲਾ ਵਾ। ਰੋਜ਼ ਹੀ ਆਨੀ ਅੱਜ ਹੂੰਝਣੀ, ਅੱਜ ਹੂੰਝਣੀ ਆ।
ਤੇ ਕੋਠੇ ਨੂੰ ਕੀ ਹੋ ਚੱਲਿਆ, ਬਾਅਦ ਚ ਹੂੰਝਦੀ ਰਹੀਂ।
ਚੱਲ ਕੋਈ ਨਹੀਂ, ਇੱਕ ਵਾਰੀ ਔਖਾ ਸੌਖਾ ਹੂੰਝ ਜਾਂਦੀ ਆ, ਫੇਰ ਆਣ ਕੇ ਘੜੀ ਕੁ ਲੰਮੇ ਪੈ ਜਾਂਗੀ।
ਚੱਲ ਲਿਖਾ, ਦੱਸ ਹੁਣ ਕੀ ਲਿਆਉਣਾ ਨੰਬਰ 1।
ਕਿਲੋ ਲਿਖ ਲਓ ਹਾਂ ਦਾਲ ਮਸਰਾਂ ਦੀ। ਕਿਲੋ ਛੋਲਿਆਂ ਦੀ ਲਿਖ ਛੱਡੋ। ਕਿਤੇ ਵੇਲੇ ਕੁ ਵੇਲੇ ਝੱਟ ਧਰ ਲਈਦੀ ਆ। ਕਿਲੋ ਖੰਡ ਲਿਖ ਲਓ। ਦੋ ਗਾਚੀਆਂ ਸਾਬਣ ਦੀਆਂ ਨਹਾਉਣ ਵਾਲੀਆਂ ਲਿਖ ਲਓ।
ਸੌਦੇ ਤਕਰੀਬਨ ਲਿਖੇ ਗਏ ਸਾਰੇ, ਚੇਤਾ ਕਰ ਲੈ, ਕੋਈ ਹੋਰ ਰਹਿ ਤਾਂ ਨਹੀਂ ਗਿਆ?
ਨਹੀਂ, ਹੋਰ ਨਹੀਂ ਕੋਈ ਵੀ ਹੈਗਾ। ਤੇ ਮੈਂ ਇੱਕ ਵਾਰੀ ਨਾ ਕੋਠੇ ਤੇ ਮਾਂਜਾ ਮਾਰਨਾ, ਨਾਲੇ ਮੈਂ ਅੱਜ ਠੀਕ ਵੀ ਨਹੀਂ ਗੀ ਹੈਗੀ।
ਪਰ ਢਿੱਲੀ ਮੱਠੀ ਆਂ ਤੇ ਚੁੱਪ ਕਰਕੇ ਲੰਮੇ ਪੈ, ਮਾਂਜਾ ਮਾਰਨਾ ਤੇ ਮਾਂਜਾ ਵੇਖਣਾ ਕਿਸੇ ਨੇ ਕੋਠੇ ਤੇ ਜਾ ਕੇ?
ਕਈ ਦਿਨ ਹੋ ਗਏ ਆਨੀ ਅੱਜ ਮਾਂਜਾ ਮਾਰਾਂਗੀ, ਅੱਜ ਮਾਰਾਂਗੀ, ਇਹ ਰਹਿੰਦਾ ਰਹਿ ਹੀ ਜਾਣਾ। ਢਿੱਲੀ ਮੱਠੀ ਹੁਣ ਮੈਂ ਏਦਾਂ ਹੀ ਰਹਿਣਾ, ਹੁਣ ਕੰਮ ਤਾਂ ਕਰਨੇ ਹੀ ਪੈਂਦੇ ਨੇ।
ਚੱਲ ਕੋਈ ਗੱਲ ਨਹੀਂ, ਹੋਊਗਾ ਤਾਂ ਕਰ ਲਈਂ, ਨਹੀਂ ਤੇ ਰਹਿਣ ਦੀਂ। ਮੈਂ ਜਾਣਾ ਤੇ ਮੈਂ ਫਿਰ ਲਿਆਉਣਾ।
ਜਾਓ ਲਿਆਓ ਤੇ ਹੁਣ ਨਾ ਆ ਛੇਤੀ ਜਾਏ ਤੇ ਮੇਰੀਆਂ ਖੁਰਾਕਾਂ ਦੋ ਕੁ ਲੈ ਆਇਓ।
ਚੱਲ ਖੁਰਾਕਾਂ।
ਆਖੀਂ ਸਿਰ ਬੜਾ ਦੁਖਦਾ ਵਾ।
ਚੰਗਾ।
ਜਾਓ ਫਿਰ, ਮੈਂ ਵੀ ਹੁਣ ਕਰਾਂ ਥੋੜਾ ਜਿਹਾ ਕੰਮ।
ਆਏ।
ਫਿਰ ਕਿਤੇ ਵਿਹਲੀ ਹੋ ਕੇ ਤੇ ਘੜੀ ਧੁੱਪੇ ਮੰਜੀ ਡਾਹ ਕੇ ਤੇ ਲੰਮੇ ਪਵਾਂਗੀ। ਚੱਲ ਮਨਾ, ਕੋਠਾ ਬਹੁਤ ਗੰਦਾ ਹੋਇਆ ਵਾ, ਇੱਕ ਵਾਰੀ ਸਫਾਈ ਕਰ ਹੀ ਆਉਂਦੀ ਆ। ਹਿੰਮਤ ਤੇ ਮਾਸਾ ਨਹੀਂ ਗੀ, ਪਰ ਕੀ ਕਰਾਂ, ਕਰਨਾ ਹੀ ਪੈਣਾ। ਹਾਏ, ਜਿੰਨਾ ਹੋ ਗਿਆ ਨਾ, ਇੰਨਾ ਹੀ ਰਹਿਣ ਦਿੰਦੀ ਹਾਂ। ਇੰਨਾ ਜਿਹੜਾ ਥੋੜਾ ਜਿਹਾ ਰਹਿ ਗਿਆ, ਕੱਲ ਨੂੰ ਕਰ ਲਾਂਗੀ। ਕੋਈ ਵਾਹ ਨਹੀਂ ਹੁਣ ਮੇਰੀ, ਮੇਰਾ ਤਾਂ ਮੰਦਾ ਹੀ ਹਾਲ ਆ। ਹਾਏ ਰੱਬਾ, ਹਾਏ।
ਹਾਏ ਰੱਬਾ, ਬੜੀ ਮਾੜੀ ਹਾਲਤ ਆ। ਕੀ ਕਰਾਂ? ਸ਼ਰਨ ਦਾ ਡੈਡੀ ਵੀ ਨਹੀਂ ਇੱਥੇ ਹੈਗਾ। ਹਾਏ।
ਉਹ ਕਿੱਥੇ ਆ ਸ਼ਰਨ ਦੀ ਮਾਂ? ਸੌਦਾ ਲੈ ਆਇਆ ਈ ਮੈਂ। ਸ਼ਰਨ ਦੀ ਮਾਂ, ਕਿੱਥੇ ਆ? ਕੋਠਾ ਕਹਿੰਦੀ ਸਾਫ਼ ਕਰਨਾ, ਉਧਰ ਹੀ ਨਾ ਹੋਏ ਕਿਤੇ। ਸ਼ਰਨ ਦੀ ਮਾਂ, ਉਹ ਕੀ ਹੋਇਆ ਤੈਨੂੰ? ਹੈਂ? ਇਹ ਪਾਣੀ ਵੀ ਨਹੀਂ ਪੀਂਦੀ, ਹੁਣ ਕੀ ਕਰਾਂ ਮੈਂ? ਚੁੱਕ ਲਾ ਫੋਨ। ਉਹ ਸੈਰਸ, ਉਹ ਛੇਤੀ ਘਰ ਆ ਯਾਰ, ਉਹ ਚਾਚੀ ਤੇਰੀ ਨੂੰ ਪਤਾ ਨਹੀਂ ਕੀ ਹੋ ਗਿਆ। ਛੇਤੀ ਆ ਜਾ, ਛੇਤੀ ਆ ਜਾ, ਨਹੀਂ ਤੇ ਇਹਦਾ ਕੰਮ ਹੋ ਜਾਣਾ ਈ। ਆ ਜਾ, ਆ ਜਾ ਛੇਤੀ ਗੱਡੀ ਲੈ ਕੇ। ਇੱਥੇ ਲਿਆ, ਇੱਥੇ ਛੇਤੀ ਕਰ, ਇੱਥੇ ਲਿਆ ਗੱਡੀ।
ਗੱਲ ਹੋ ਗਈ ਚਾਚੀ ਨੂੰ?
ਪਤਾ ਨਹੀਂ ਕੀ ਗੱਲ ਹੋਈ, ਛੇਤੀ ਆ। ਆ ਜਾ, ਆ ਜਾ, ਉਹਨੂੰ ਲੈ ਜਾਈਏ।
ਚੱਲ ਮੈਂ ਦੂਜੇ ਬੰਨੇ ਨੂੰ ਬਹਿਨਾ।
ਅਮਨ, ਵੇਖਿਆ ਇਹਨਾਂ ਦਾ ਹਾਲ ਹੈ? ਵੇਖ ਹੁਣ ਕਿੱਦਾਂ ਦੌੜੀਆਂ ਫਿਰਨ ਡੀਆਂ ਵਾ। ਨਹੀਂ ਤੇ ਇਹ ਤੇ ਮੈਨੂੰ ਕੁਛ ਸਮਝਦੇ ਨਹੀਂ। ਇਹਨਾਂ ਦਾ ਇਰਾਦਾ ਇਹ ਸੀਗਾ ਵੀ ਕੁੜੀ ਵਿਆਹਤੀ ਆ ਤੇ ਹੁਣ ਮਾਤਾ ਤੇ ਪਾ ਲਓ ਭਾਰੀ, ਹੈ ਇਹਨੂੰ ਹੁਣ ਦੱਬ ਲਓ। ਤੇ ਮੈਂ ਦੱਬੀ ਜਾਨੀ ਆ, ਮੇਰਾ ਨਾਂ ਵੀ ਜੀਵਨ ਆ।
ਤੇ ਆਹੋ ਮੰਮੀ, ਹੁਣ ਵੀ ਭੱਜ ਭੱਜ ਕੇ ਡਈਆਂ ਕੰਮ ਕਰਨ। ਕੱਲ ਕਿੱਦਾਂ ਡੈ ਪਈਆਂ ਸੀ ਮੇਰੇ ਨਾਲ। ਇੱਕ ਨਹੀਂ ਤੇ ਦੂਜੀ ਜਿਹੜੀ ਆਣ ਕੇ ਮੰਮੀ ਉਹਨੂੰ ਸਿਖਾ ਦਿੰਦੀ ਆ, ਉਹ ਪੈਂਦੀ ਆ ਉੱਡ ਉੱਡ ਕੇ ਮੈਨੂੰ।
ਆਹੋ। ਨਹੀਂ, ਉਹ ਕਾਲੀ ਦੀ ਹਿੰਮਤ ਬੜੀ ਵੱਧ ਗਈ ਆ। ਆ ਜਿਹੜੀ ਨਵ ਆ ਨਾ, ਇਹਨੇ ਸਿਰ ਤੇ ਚੜਾਈ ਆ। ਤੈਨੂੰ ਕੀ ਪਤਾ ਵਾ?
ਤੇ ਮੰਮੀ, ਨਵ ਨੂੰ ਵੀ ਤੇ ਤੁਸੀਂ ਭੂਏ ਚੜਾਇਆ ਸੀ, ਹੋਰ ਕਿੰਨੇ ਚੜਾਉਣਾ ਸੀ?
ਨਹੀਂ, ਮੇਰਾ ਹੀ ਬੇੜਾ ਗਰਕ ਗਿਆ ਸੀਗਾ। ਮੈਂ ਤੇ ਇਹਦੇ ਗੋਰੇ ਰੰਗ ਨੂੰ ਲੈ ਕੇ ਤੇ ਮੈਂ ਤੇ ਹੋ ਗਈ ਭੂਏ ਚੜ ਗਈ ਵੀ ਚੱਲ ਕੋਈ ਗੱਲ ਨਹੀਂ, ਮੇਰੀ ਨੂੰਹ ਸੋਹਣੀ ਆ, ਇੰਨੇ 'ਚ ਹੀ ਮੇਰਾ ਟੌਰ ਬਣ ਗਿਆ। ਸੋਹਣੀ ਤੇ ਮੈਂ ਤਾਂ ਭੂਏ ਚੜਾਈ।
ਨਹੀਂ ਤੇ ਆ ਉਹੀ ਵੀ ਨਹੀਂ ਤੇ ਸ਼ਰਨ ਭਾਬੀ ਚੰਗੀ ਸੀ ਉਦੋਂ ਦੀ।
ਸਵਾਹ ਚੰਗੀ ਸੀਗੀ।
ਇਹਨੂੰ ਵੇਖ ਵੇਖ ਕੇ ਮੰਮੀ ਉਹਨੇ ਆਪਣੇ ਰੰਗ ਬਦਲੇ ਆ।
ਨਹੀਂ, ਇਹਦੇ ਰੰਗ ਵੱਲ ਵੇਖ ਵੇਖ ਕੇ ਤੇ ਸਾਰੀ ਉਮਰ ਔਂਤਰਾ ਮੇਰਾ ਹੁੰਦਾ ਰਿਹਾ ਮੈਨੂੰ ਵੀ ਕਿੱਥੋਂ ਲੈ ਆਂਦੀ, ਮੈਂ ਕਿੱਥੋਂ ਲੈ ਆਂਦੀ। ਤੇ ਇਹਦਾ ਰੰਗ ਗੋਰਾ ਸੀ ਤੇ ਮੈਨੂੰ ਜਰਾ ਕੁ ਹੋ ਗਿਆ ਵੀ ਚੱਲ ਸੋਹਣੀ ਆ ਗਈ ਆ। ਤੇ ਸੋਹਣੀ ਹੁਣ ਚੰਗੇ ਡਈ ਉਹ ਤਾਰੇ ਵਿਖਾਲਣ।
ਆਹੋ।
ਹਾਂ, ਹਾਏ ਹਾਏ, ਫੋਨ ਕਿਹਦਾ ਆਉਣ ਡਿਆ ਵਾ?
ਸਨੀ ਵੀਰ ਦਾ ਆਉਣ ਡਿਆ ਮੰਮੀ।
ਚੱਲ ਦਫਾ ਕਰ ਪਰੇ, ਆਉਂਦਾ ਰਹਿਣ ਦੇ।
ਆਪੇ ਵੇਖ ਲੂਗਾ।
ਹਾਂ, ਆਪੇ ਵੇਖਦਾ ਰਵੇ ਜਾ ਕੇ, ਅਸੀਂ ਕਰੀਏ ਇਹਦੇ ਫੋਨ ਨੂੰ। ਮੈਂ ਹਾਂ,
ਤੇ ਮੰਮੀ, ਉਹ ਕੀ ਕਹਿੰਦੇ, ਉਦਣ ਨਾ ਭਾਬੀ ਨੇ ਛਾਪ ਵੱਲੋਂ ਮਨਾ ਕੀਤਾ ਸੀ ਨਾ, ਛਾਪ ਨਹੀਂ ਪਾਣੀ।
ਇਹਨੇ ਹੀ ਕੀਤਾ ਸੀ ਕਿ?
ਤੇ ਮੈਨੂੰ ਪਤਾ ਕਿੰਨੀ ਬੇਇੱਜ਼ਤੀ ਫੀਲ ਹੋਈ। ਮੈਂ ਕਿਹਾ ਮੈਨੂੰ ਸੱਸ ਨੂੰ ਪਤਾ ਲੱਗੂਗਾ ਤੇ ਉਹ ਕੀ ਕਹੂਗੀ ਬਾਅਦ ਚ ਮੈਨੂੰ।
ਪੁੱਤ, ਮੈਨੂੰ ਪਤਾ ਵਾ ਸਾਰੀ ਗੱਲ ਦਾ। ਮੈਨੂੰ ਤੇ ਆਪ ਬੜੀ ਸ਼ਰਮ ਆਉਂਦੀ ਸੀ ਉਦਣ ਵੀ ਇਦਾਂ ਹੀ ਆਪਾਂ ਪ੍ਰਾਹੁਣਾ ਘੱਲਿਆ। ਜੇ ਦੇ ਦਿੰਦੀ ਛਾਪ ਤੇ ਇਹਦਾ ਕੀ ਵਿਗੜ ਚੱਲਿਆ ਸੀਗਾ? ਟਾਈਮ ਆਉਣ ਤੇ ਬਣਾ ਹੀ ਦੇਣੀ ਸੀ ਆਪਾਂ।
ਮੰਮੀ, ਤੈਨੂੰ ਨਹੀਂ ਪਤਾ ਉਹ ਵੀ ਕੀ ਸੋਚਦੀ ਆ ਵੀ ਇਹ ਆਪਣੀ ਧੀ ਨੂੰ ਹੀ ਦੇਈ ਜਾਂਦੀ ਆ ਸਾਰਾ ਕੁਝ। ਤੈਨੂੰ ਨਹੀਂ ਪਤਾ ਕੀ ਕਰਦੀਆਂ ਹੁੰਦੀਆਂ ਵਾ।
ਕੋਈ ਨਹੀਂ, ਦਫਾ ਹੁਣ ਦੇ ਇਹਨਾਂ ਨੂੰ, ਇਹਨਾਂ ਤੇ ਕੀ ਆਇਆ ਵਾ? ਮੈਂ ਬਣਾਈ ਆ ਛਾਪ, ਹੁਣ ਤੈਨੂੰ ਪਾਉਂਗੀ। ਪ੍ਰਾਹੁਣੇ ਨੂੰ ਚੱਲ ਨਹੀਂ ਪਈ, ਹੁਣ ਤੇਰੇ ਵਾਸਤੇ ਬਣਾ ਲਈ ਆ।
ਸੱਚੀ ਮੰਮੀ? ਅੱਛਾ, ਕਿਹੜੀ ਬਣਾਈ ਹੈ ਮੰਮੀ? ਡਾਇਮੰਡ ਬਣਾਈ ਹੈ?
ਤੈਨੂੰ ਪਤਾ ਨਹੀਂ ਸ਼ਦੈਣੇ, ਸੋਨਾ ਕਿੰਨਾ ਮਹਿੰਗਾ ਹੋ ਗਿਆ ਵਾ। ਸੋਨੇ ਦੀ ਬਣਾਈ, ਡਾਇਮੰਡ ਦੀ ਨਹੀਂ ਬਣੀ ਮੇਰੇ ਕੋਲ। ਕੋਈ ਗੱਲ ਨਹੀਂ, ਫਿਕਰ ਨਾ ਕਰ, ਉਹ ਵੀ ਬਣਾ ਦੂੰਗੀ।
ਚੱਲ ਕੋਈ ਨਹੀਂ ਮੰਮੀ, ਡਾਇਮੰਡ ਨਹੀਂ ਤੇ ਚੱਲ ਸੋਨਾ ਹੀ ਸੀ। ਚੱਲ ਇੰਨਾ ਹੀ ਬੜਾ ਵਾ।
ਹੋਰ ਮੈਂ ਤਾਂ ਬਣਾਉਣੀ ਬਣਾਉਣੀ ਸੀ ਆਪਣੀ ਧੀ ਵਾਸਤੇ, ਮੇਰੀ ਧੀ ਕਿਤੇ ਵਾਧੂ ਆ।
ਆ ਮੰਮੀ, ਉਹਨਾਂ ਨੂੰ ਨਹੀਂ ਦੱਸਣਾ ਤੂੰ, ਫੇਰ ਲੜਾਈ ਪਾ ਲੈਣਗੀਆਂ ਘਰ 'ਚ।
ਮੈਂ ਦੱਸਣ ਡਈ ਨਾ ਬਲਾਵਾਂ ਨੂੰ, ਮੈਂ ਤਾਂ ਕਦੀ ਵੀ ਨਹੀਂ ਦੱਸਦੀ।
ਆਹੋ, ਫੇਰ ਲੜਾਈ ਪਾ ਕੇ ਬਹਿ ਜਾਣਗੀਆਂ।
ਪਵਾੜਾ ਪਾਉਣਾ ਹੀ ਘਰ ਦੇ ਵਿੱਚ। ਰਹਿਣ ਦੇ, ਦਫਾ ਹੀ ਰਹਿਣ ਦੇ ਇਹਨਾਂ ਨੂੰ।
ਉਹਨਾਂ ਨੂੰ ਪਤਾ ਲੱਗ ਗਿਆ ਨਾ, ਉਹਨਾਂ ਨੇ ਕਹਿਣਾ ਸਾਨੂੰ ਬਣਾ ਕੇ ਦੇ, ਅਮਨ ਨੂੰ ਕਾਹਤੋਂ ਦਿੱਤੀ ਏ।
ਦਿੰਨੀ ਆ, ਸਵਾਹ ਪਾਉਣੀ ਇਹਦੇ ਸਿਰ ਦੇ ਵਿੱਚ ਮੈਂ। ਜ਼ਬਾਨਾਂ ਚ ਬੜੀਆਂ ਨਿੱਕੀਆਂ ਵਾ ਇਹਨਾਂ ਦੀਆਂ, ਗਿੱਠ ਗਿੱਠ ਲੰਮੀਆਂ ਜ਼ਬਾਨਾਂ ਚਲਾਉਂਦੀਆਂ ਵਾ। ਦਫਾ ਹੋਣ ਦੇ ਇਹਨਾਂ ਨੂੰ ਜਿੱਥੇ ਹੋਈਆਂ ਵਾ।
ਤੇ ਮੰਮੀ, ਹੁਣ ਤੇ ਮੈਂ ਚੱਲ ਪਰਾਈ ਹੋ ਗਈ, ਅਜੇ ਵੀ ਮੇਰੇ ਨਾਲ ਉਹੀ ਵੈਰ ਈਰਖਾ ਕਰਦੀਆਂ ਕਿੱਦਾਂ।
ਕਰਦੀਆਂ ਵਾ ਨਾ, ਮੈਂ ਸਿੱਧੀਆਂ ਵੀ ਕਰ ਦੂੰਗੀ ਇਹਨਾਂ ਨੂੰ, ਤੂੰ ਫਿਕਰ ਨਾ ਕਰ। ਤੂੰ ਪੂਰੇ ਟੌਰ ਨਾਲ ਆਉਣਾ ਹੈ ਘਰ ਵਿੱਚ।
ਚੰਗਾ ਵੈਸੇ ਤੁਸੀਂ ਨਹੀਂ, ਵਧੀਆ ਤੁਸੀਂ ਸੂਤਰ ਕੀਤਾ, ਹੁਣ ਸੂਤਰ ਹੋਈਆਂ ਥੋੜੀ ਜਿਹੀ ਤਾਂ ਹੀ ਭੱਜੀਆਂ ਫਿਰਦੀਆਂ ਵਾਂ।
ਆਹੋ, ਦਫਾ ਹੋਣ ਦੇ ਇਹਨਾਂ ਨੂੰ, ਇੱਧਰ ਰੱਖਣਾ ਫਾਈਲ ਲਾ ਕੇ ਮੈਂ। ਹਾਏ ਹਾਏ, ਫੋਨ ਫੇਰ ਆ ਗਿਆ ਵਾ।
ਵੇਖਾਂ ਭਲਾ ਮੈਂ?
ਆਪੇ ਮੰਮੀ ਚੁੱਕ ਲੂਗਾ, ਰਹਿਣ ਦੇ ਆ, ਹੋਣਾ ਉਹਦੇ ਯਾਰਾਂ ਦੋਸਤਾਂ ਦਾ।
ਮੇਰਾ ਤਾਂ ਇਰਾਦਾ ਉੱਠ ਕੇ ਵੇਖ ਹੀ ਲਵਾਂ, ਦੋ ਦੂਜੀ ਵਾਰ ਵੱਜ ਗਿਆ ਫੋਨ।
ਉਹ ਆ ਹੀ ਗਿਆ ਮੰਮੀ।
ਚੱਲ ਚੁੱਕ ਲੈਂਦਾ ਆਪੇ ਫਿਰ।
ਆਪੇ ਚੁੱਕ ਲੈਣਾ ਉਹਨੇ।
ਫੋਨ ਕਿਹਦਾ ਆਉਣ ਡਿਆ ਬਾਰ-ਬਾਰ? ਡੈਡੀ ਦਾ। ਹੈਲੋ ਡੈਡੀ, ਸਤਿ ਸ੍ਰੀ ਅਕਾਲ। ਕੀ ਡੈਡੀ? ਕੀ ਹੋਇਆ ਮੰਮੀ ਨੂੰ? ਹਸਪਤਾਲ? ਕੀ ਗੱਲ ਹੋਈ ਆ? ਨਹੀਂ ਨਹੀਂ, ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ। ਕੀ ਪੈਸੇ? ਨਹੀਂ, ਕੋਈ ਨਹੀਂ, ਕੋਈ ਨਹੀਂ, ਪੈਸੇ ਤੇ ਮੈਂ ਲੈ ਆਉਣਾ, ਕੋਈ ਗੱਲ ਨਹੀਂ ਗੀ। ਉਹ ਡੈਡੀ, ਤੁਸੀਂ ਫਿਕਰ ਨਾ ਕਰੋ, ਕੋਈ ਨਹੀਂ, ਮੇਰੇ ਹੁੰਦਿਆਂ ਮੈਂ ਪੈਸੇ ਲੈ ਆਉਣਾ ਵਾ। ਉਹ ਕੋਈ ਨਹੀਂ, ਜਿੰਨੇ ਪੈਸੇ ਲੱਗਣਗੇ ਮੈਂ ਲਾ ਦੂੰਗਾ, ਕੋਈ ਗੱਲ ਨਹੀਂ।
ਸੁੱਖ ਹੋਵੇ ਸਹੀ ਅਮਨ, ਕਿਹਦਾ ਫੋਨ ਆ ਗਿਆ ਮੈਨੂੰ?
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਆ ਗਿਆ ਅੱਧੇ ਘੰਟੇ ਦੇ ਵਿੱਚ ਵਿੱਚ।
ਹਾਏ ਹਾਏ ਰੱਬਾ।
ਠੀਕ ਆ, ਸਰਨ ਨੂੰ ਮੈਂ ਲੈ ਆਉਣਾ, ਕੋਈ ਨਹੀਂ।
ਸਾਰੇ ਠੀਕ ਠਾਕ ਹੀ ਹੋਣ।
ਠੀਕ ਆ।
ਮੰਮੀ, ਪਤਾ ਤੇ ਚੱਲੇ ਕਿਹਦਾ ਫੋਨ।
ਉਹ ਸਰਨ ਨੂੰ ਦੱਸਾਂ ਭਲਾ?
ਸੰਨੀ ਵੇ, ਇੱਧਰ ਆ, ਮੈਨੂੰ ਤੇ ਦੱਸ।
ਉਹ ਰੁਕ ਜਾ ਮੰਮੀ, ਤੂੰ ਆਵਾਜ਼ਾਂ ਮਾਰੀ ਜਾ, ਆਉਣਾ, ਖਲੋ ਜਾ 2 ਮਿੰਟ।
ਸੁਣ ਤੇ ਲੈ।
ਓਏ ਆਉਣਾ ਵਾ।
ਅਮਨ, ਪਤਾ ਨਹੀਂ ਕੀ ਹੋਇਆ ਈ ਓ।
ਹਾਂ ਮੰਮੀ।
ਚੱਲ ਆ ਵੇਖੀਏ ਭਲਾ ਜਾ ਕੇ, ਮੈਨੂੰ ਤਾਂ ਡਰ ਲੱਗਣ ਡਿਆ ਪਿਆ ਵਾ ਤੇ।
ਪਤਾ ਨੀ ਕੀ ਕਹੀ ਜਾਂਦਾ ਸੀ।
ਛੇਤੀ ਆ ਜਾ ਕੁੜੀਏ, ਵੇਖਾਂ ਤਾਂ ਸਹੀ ਜਾ ਕੇ ਮੈਂ ਕੀ ਗੱਲ ਹੋ ਗਈ ਆ।
ਚੱਪਲ ਤੇ ਪਾ ਲਓ।
ਕੋਈ ਗੱਲ ਨਹੀਂ।
ਸਰਨ, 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 ਉੱਠ।
ਕੀ ਗੱਲ ਆ?
ਸਾਨੂੰ ਜਾਣਾ ਪੈਣਾ ਵਾ।
ਕਿੱਥੇ ਜਾਣਾ ਪੈਣਾ ਵਾ?
ਉਹ ਡੈਡੀ ਦਾ ਫੋਨ ਆਇਆ ਵਾ, ਮੰਮੀ ਨਹੀਂ ਠੀਕ।
ਕੀ ਹੋ ਗਿਆ ਵਾ?
ਉਹ ਕੋਈ ਨਹੀਂ, ਹਸਪਤਾਲ ਖੜਿਆ ਵਾ ਕਹਿਣ ਡੇ ਆ।
ਹਾਏ, ਕੀ ਹੋ ਗਿਆ ਮੰਮੀ ਨੂੰ?
ਕੋਈ ਨਹੀਂ, ਉਹ ਡਿੱਗ ਗਏ ਤੇ ਕਹਿਣ ਡੇ ਪੌੜੀਆਂ ਉਤਰਨ ਡਈ ਤੇ ਡਿੱਗ ਗਏ ਆ।
ਹਾਏ, ਡਿੱਗ ਪਏ ਆ? ਕਿੱਦਾਂ ਡਿੱਗ ਪਏ ਆ? ਮੈਨੂੰ ਛੇਤੀ ਦੱਸੋ ਹੋਇਆ ਕੀ ਆ?
ਉਹ ਕੋਈ ਨਹੀਂ, ਪੌੜੀਆਂ ਉਤਰਨ ਡੇ ਡਿੱਗ ਗਏ ਆ।
ਹਾਏ, ਕੀ ਗੱਲ ਹੋ ਗਈ ਆ?
ਉਹ ਯਾਰ, ਮੈਨੂੰ ਡੈਡੀ ਨੇ ਫੋਨ ਕੀਤਾ ਵਾ, ਆਂਦਾ ਵੀ ਜਲਦੀ ਆ ਜਾਓ, ਸਰਨ ਨੂੰ ਲੈ ਕੇ ਆ ਜਾ ਨਾਲ।
ਮੇਰੀ ਤੇ ਮਾਂ ਹੀ ਖੱਲੀ ਆ, ਮੈਂ ਤੇ ਉਹਨਾਂ ਹੀ ਦੁੱਖ ਸੁੱਖ ਕਰਦੀ ਆ, ਮੈਂ ਕੀ ਕਰੂੰਗੀ?
ਉਹ ਕੁੱਖ ਨਹੀਂ ਆਉਣ, ਤੂੰ ਉੱਥੇ ਰੋਈ ਜਾ। ਪਹਿਲੇ ਜਾ ਕੇ ਵੇਖ ਤੇ ਲਈਏ, ਉੱਠ। ਤੁਹਾਨੂੰ ਹਸਪੀਟਲ ਜਾਣਾ ਪੈਣਾ ਵਾ, ਪਤਾ ਨਹੀਂ ਕਿਹੜੇ ਹਸਪੀਟਲ ਵਾ, ਉੱਠ।
ਹਾਏ ਵੇ ਰੱਬਾ, ਮੇਰੀ ਮਾਂ ਏ।
ਉਹ ਯਾਰ, ਰੋਈ ਜਾਨੀ, ਉੱਠ ਜਾ ਖਾਂ।
ਹਾਏ।
ਉਹ ਸਰਨ, ਸਰਨ।
ਹਾਏ ਹਾਏ ਵੇ, ਕੀ ਹੋਇਆ ਵਾ?
ਉਹ ਸਰਨ, ਉੱਠ।
ਹੈਂ? ਕੀ ਹੋਇਆ ਵੀਰ? ਨੀ ਪਾਣੀ ਫੜ, ਪਾਣੀ ਫੜ ਮਾਸਾ। ਨੀ ਸ਼ਰਨ ਵੇ, ਕੀ ਹੋਇਆ ਕੀ? ਮੈਨੂੰ ਦੱਸ ਨਖੱਤਿਆ।
ਓਏ ਕੋਈ ਨਹੀਂ, ਜਾ ਡੈਡੀ ਦਾ ਫੋਨ ਆਇਆ ਵਾ, ਮਾਂ ਇਹਦੀ ਡਿੱਗੀ ਆ।
ਹਾਏ ਹਾਏ।
ਹਸਪਤਾਲ ਖੜਿਆ ਈ ਉਹ।
ਤੇ ਕੀ ਹੋ ਗਿਆ ਵਾ? ਆਖਰ ਆ ਗਈ ਮਾਂ ਡਿੱਗ ਪਈ ਆ ਤੇ।
ਚੱਲ ਉੱਠ।
ਆ ਪਤਾ ਨਹੀਂ ਕੀ ਹੋ ਗਿਆ ਵਾ। ਵੇਖਾਂ ਕਿੱਦਾਂ ਰੌਲਾ ਪਾਉਣ ਡਈ, ਕਿੱਦਾਂ ਲੱਛਣ ਕਰਨ ਡਈ ਆ। ਨਾ ਬੁੱਢੀ ਹੋਈ ਆ, ਜੇ ਡਿੱਗੀ ਪਈ ਤੇ ਕੀ ਆਖਰ ਆ ਗਈ ਆ?
ਮੰਮੀ, ਥੋੜਾ ਜਿਹਾ ਸੋਚ ਸਮਝ ਕੇ ਬੋਲੋ, ਆ ਮਾਂ ਮੇਰੀ ਉਹ।
ਕੀ ਸੋਚਾਂ ਨੀ?
ਜੇ ਤੁਹਾਡੀ ਮਾਂ ਨਾਲ ਕੋਈ ਏਦਾਂ ਹੋਵੇ ਤੇ ਫੇਰ?
ਜ਼ਬਾਨ ਸੰਭਾਲ ਕੇ ਬੋਲ, ਜ਼ਬਾਨ ਖਿੱਚ ਦੂੰ।
ਉਹ ਮੰਮੀ, ਚੁੱਪ ਕਰ ਜਾਓ ਤੁਸੀਂ ਵੀ, ਟਾਈਮ ਵੇਲਾ ਕਰੋ, ਆਵੇਂ ਰੌਲੀ ਪਾਈ ਜਾਂਦੇ ਹੋ। ਚੱਲ ਉੱਠ।
ਕਿੱਦਾਂ ਅੱਖਾਂ ਕੱਢ ਕੱਢ।
ਆਹੋ।
ਉੱਠ, ਕੋਈ ਨਹੀਂ, ਉੱਠ
ਜਾ। ਜਾ ਜਾ, ਦਫਾ ਹੋ, ਲੈ ਜਾ, ਲੈ ਜਾ ਇਹਨੂੰ ਵੀ ਨਾਲ, ਮਾਂ ਦੇ ਮਗਰੇ ਹੀ। ਮਾਂ ਇਹਦੀ ਡਿੱਗ ਪਈ ਚੰਦਰੀ ਦੀ। ਪਖੰਡ ਵੇਖੇ ਹੀ ਇਹਦੇ? ਕਿੱਦਾਂ ਪਖੰਡ ਕਰਦੀ ਆ।
ਚੁੱਪ ਕਰ, ਏਦਾਂ ਕਰ, ਮੈਨੂੰ ਰੁਪਿਆ 20,000 ਦੇ, ਡੈਡੀ ਕੋਲ ਪੈਸੇ ਹੈ ਨਹੀਂ ਗੇ ਉੱਥੇ।
ਕਿਹੜਾ 20,000 ਵੇ?
ਉਹ ਜਿਹੜਾ ਘਰ ਪਿਆ ਵਾ, ਮੈਨੂੰ ਦੇ ਦਿਓ 20,000 ਰੁਪਿਆ।
ਮੇਰੇ ਕੋਲ ਹੈ ਨਹੀਂ ਕੁਛ ਵੀ, ਜਾ ਦਫਾ ਹੋ ਲੈ ਕੇ ਇਹਨੂੰ, ਪੈਸੇ ਲੱਭਦਾ ਫਿਰਦਾ ਵਾ।
ਸਹੀ ਆ ਤੁਹਾਡਾ?
ਮੇਰਾ ਦਿਮਾਗ ਸਹੀ, ਤੇਰਾ ਖਰਾਬ ਹੋ ਗਿਆ ਵਾ।
ਓਏ ਗੱਲਾਂ ਕਰਦਾ ਵਾ, ਉਹਨਾਂ ਕੋਲ ਪੈਸਾ ਕੋਲ ਕੋਈ ਹੈ ਨਹੀਂ ਆ। ਉਹ ਫੋਨ ਕਰਨ ਡੇ ਮੈਨੂੰ ਵੀ ਪੈਸਾ ਕੋਈ ਲੈ ਕੇ ਆਈਂ।
ਨਾ ਉਹ ਚਿੱਟੇ ਨੰਗ ਹੀ ਰਹਿੰਦੇ ਆ ਜਦੋਂ ਵੇਖ ਲੋ।
ਯਾਰ, ਮੇਰੀ ਗੱਲ ਸੁਣੋ,
ਤੁਸੀਂ ਇੰਨਾ ਕਿਉਂ ਤੁਹਾਡਾ ਦਿਲ ਪੱਥਰ ਵਾ? ਤੁਹਾਡੇ ਕੋਲ ਜਦੋਂ ਪੈਸਾ ਹੈ ਨਹੀਂ, ਉਹਨਾਂ ਨੇ ਮਦਦ ਕੀਤੀ ਸੀ ਵਿਆਹ ਤੇ।
ਬਹੁਤੀਆਂ ਬਾਹਾਂ ਕੱਢ ਕੱਢ ਕੇ ਲੜਨਾ ਮੇਰੇ ਨਾਲ, ਜਾ ਕੰਮ ਕਰ ਜਾ ਕੇ ਆਪਣਾ।
ਤੁਸੀਂ ਤਾਂ ਬੜੀ ਜਲਦੀ ਨੇਕੀ ਭੁੱਲ ਜਾਂਦੇ ਹੋ ਅਗਲੇ ਦੀ।
ਆਹੋ ਭੁੱਲ ਗਏ ਆ, ਜਾ ਤੁਰਿਆ ਚੱਲ।
ਬੜੀ ਵਧੀਆ ਗੱਲ ਵਾ ਮੰਮੀ, ਵੈਸੇ ਤੁਹਾਡਾ ਉਹਨਾਂ ਨੇ ਸਾਥ ਦਿੱਤਾ ਔਖੇ ਟਾਈਮ ਤੇ, ਤੁਸੀਂ ਹੁਣ ਉਹਨਾਂ ਨੂੰ ਭੁੱਲ ਗਏ ਹੋ।
ਵੀਰ, ਤੂੰ ਬੋਲਣ ਕਿੱਦਾਂ ਡਿਆ ਮੰਮੀ ਨਾਲ? ਚੱਜ ਨਾਲ
ਤੂੰ ਚੁੱਪ ਕਰ ਜਾ ਨੀ, ਤੂੰ ਹੁਣ ਆਹ ਘਰ 'ਚ ਦਖਲ ਘੱਟ ਦਿਆ ਕਰ।
ਵੇਖ ਮੰਮੀ, ਕਿਉਂ ਘਰ ਮੇਰਾ ਨਹੀਂ?
ਸੁਣਿਆ? ਆਹੋ, ਤੇਰਾ ਨਹੀਂਗਾ।
ਤੂੰ ਵੀ ਆਪਣਾ ਮੂੰਹ ਬੰਦ ਕਰ, ਜ਼ਬਾਨ ਸੰਭਾਲ ਕੇ ਬੋਲ, ਜ਼ਬਾਨ ਤੇਰੀ ਮੈਂ।
ਤੂੰ ਰੌਲੀ ਨਾ ਪਾ, ਉਧਰ ਹੋ ਸਾਈਡ ਤੇ।
ਕਿਉਂ ਨਾ ਪਾਵੇ? ਮੇਰੀ
ਆਹੋ।
ਮੇਰਾ ਘਰ ਵਾ ਨਾਲੇ।
ਧੀ ਆ, ਏਦਾਂ ਹੀ ਬੋਲਣਾ ਈ। ਆਹੋ।
ਤੇਰਾ ਘਰ ਕਾਹਦਾ ਵਾ?
ਮੇਰੀ ਮਾਂ ਜਿੰਦੀ ਤੇ ਮੇਰਾ ਪਿਓ ਜਿੰਦਾ ਜੇ ਮੇਰਾ
ਆਪਣੇ ਕੰਮ ਵਾ ਆਪਣੇ।
ਜਾ। ਮੂੰਹ ਬੰਦ ਕਰ ਆਪਣਾ। ਇੱਧਰ ਆ ਜਾ ਪੁੱਤ, ਵਿਹਲਾ ਵਾ ਇਹ।
ਨਾ ਲੜੋ ਤੁਸੀਂ ਸਨੀ, ਨਾ ਲੜੋ ਹੁਣ।
ਕਿੱਦਾਂ ਮਰਦਾ ਜਾਂਦਾ
ਜਦੋਂ ਲਾਉਂਦੇ ਸੀ, ਜਦੋਂ ਉਹਨਾਂ ਕੋਲ ਪੈਸਾ ਕੋਲ ਕੋਈ ਹੈ ਨਹੀਂ, ਉਦੋਂ ਉਹਨਾਂ ਨੇ ਮਦਦ ਕੀਤੀ ਸੀ।
ਆਪਣੀ ਬਕਵਾਸ ਬੰਦ ਕਰ।
ਬਕਵਾਸ ਕਾਹਦੀ ਬੰਦ ਕਰ?
ਹਾਂ, ਰੌਲਾ ਪਾਉਣਾ ਘੜੀ ਘੜੀ ਤੂੰ। ਆ ਹੱਥ ਜੋੜੇ ਤੇਰੇ ਗਾੜੀ, ਜਾ ਚੱਲ ਜਾ ਇੱਥੋਂ ਕਾਲੇ ਮੂੰਹ ਵਾਲੀ ਨੂੰ ਲੈ ਕੇ।
ਕੋਈ ਨਹੀਂ, ਤੁਹਾਨੂੰ ਤੇ ਬਾਅਦ ਚ ਦੱਸਦਾ। ਤੂੰ ਉੱਧਰ ਨੂੰ ਚੱਲ।
ਜਾ ਵੀਰ, ਜਿਹੜੇ ਕੰਮ ਚੱਲਾ ਵਾ, ਚੱਲ ਜਾ।
ਡੈਡੀ ਕੋਲ ਲੈ ਲੈਣਾ।
ਜਾ ਜਾ, ਡੈਡੀ ਕੋਲ ਲੱਲੀ ਨਾ ਵਾ। ਡੈਡੀ ਨੇ ਤਹਿਵਾਂ ਲਾ ਲਾ ਰੱਖੀਆਂ ਅੰਦਰ। ਵੇਖਿਆ ਕਿੱਦਾਂ ਬਕਵਾਸ ਕਰਦਾ, ਬੋਲਣ ਦਾ ਹੈ ਇਹਨੂੰ ਪਤਾ? ਕਿੱਦਾਂ ਮਗਰ ਲੱਗਾ ਸਹੁਰਿਆਂ ਦੇ, ਜਿੱਦਾਂ ਉਹਨਾਂ ਨੇ ਜੰਮਿਆ ਹੁੰਦਾ ਨਖੱਤੇ ਨੂੰ।
ਮੈਨੂੰ ਕਹਿੰਦਾ ਵੀ ਦਖਲ ਨਹੀਂ ਦੇਣਾ। ਦੱਸ, ਮੇਰਾ ਘਰ ਨਹੀਂ? ਮੈਂ ਨਹੀਂ ਕੁਛ ਲੱਗਦੀ?
ਦੇਣਾ ਵਾ ਦਖਲ, ਦੇਣਾ ਕਿਉਂ ਨਹੀਂ? ਤੂੰ ਟੌਰ ਨਾ ਰਿਹਾ ਕਰ। ਮੈਂ ਵੇਖੂਗੀ ਨਾ ਉਹਨਾਂ ਨੂੰ, ਨਾ ਮੈਂ ਨਾ ਖਿੱਚੂਗੀ ਇਹਨਾਂ ਦੀ ਜ਼ਬਾਨਾਂ ਹੈ। ਇਹਨਾਂ ਦੀ ਹਿੰਮਤ ਕਿੱਦਾਂ ਹੁੰਦੀ ਤੈਨੂੰ ਗੱਲਾਂ ਕਰਨ ਦੀ? ਨਾਲੇ ਮਾਂ ਇਹਦੀ ਬੁੱਢੀ ਹੋਈ ਆ, ਜੇ ਮਰ ਵੀ ਜਾਊਗੀ ਤੇ ਕੀ ਆਖਰਾ ਚੱਲੀ ਆ ਹੈ। ਚੰਗਾ ਸਗੋਂ ਸਿਆਪਾ ਮੁੱਕੇ, ਮੁੜ ਕੇ ਰਹਿ ਗਿਆ ਇਹਦਾ ਪਿਓ, ਉਹ ਵੀ ਗਾਂਹ ਜਾਵੇ ਤੇ ਜਿਹੜੀ ਪੈਲੀ ਹੈਗੀ ਮਾਸਾ ਮੇਰੇ ਪੁੱਤ ਨੂੰ ਮਿਲ ਜੇ।
ਚੱਲ ਮੰਮੀ, ਏਦਾਂ ਨਹੀਂ ਕਹੀਦਾ ਐਵੇਂ। ਅਸੀਂ ਕਾਹਤੋਂ ਮਾਰਨੇ ਉਹਦੇ ਮਾਂ ਪਿਓ? ਸਾਡਾ ਕਿਹੜਾ ਕੁਛ ਖਾਣ ਡੇ?
ਨਹੀਂ, ਕਹੀਦਾ ਕਿਉਂ ਨਹੀਂ ਆ? ਆੜਾ ਮੁੰਡਾ ਵਾ ਸਾਡੇ ਹੱਥੋਂ ਨਿਕਲ ਗਿਆ ਵਾ। ਸਹੁਰਿਆਂ ਦੇ ਗੁਣ ਗਾਉਂਦਾ ਰਹਿੰਦਾ ਸਾਰਾ ਦਿਨ। ਇਹਨੂੰ ਬੋਲਣ ਦਾ ਚੇਤਾ ਭੁੱਲ ਗਿਆ, ਮੇਰੀ ਮਾਂ ਵਾ, ਮੈਂ ਕਿੱਦਾਂ ਬੋਲਣਾ ਵਾ, ਕਿੱਦਾਂ ਬਕਵਾਸ ਕਰਦਾ ਗਾੜੀ।
ਉਹ ਤੇ ਮੰਮੀ ਮੈਂ ਵੀ ਤੁਹਾਡੇ ਸਾਹਮਣੇ ਕਿਹਾ ਸੀ, ਹੁਣ ਕਿੱਦਾਂ ਪੈਣ ਡਿਆ ਵਾ।
ਹੁਣ ਮੂੰਹ ਤੇ ਦਾੜੀ ਆਈ ਆ, ਵਿਆਹ ਵਰਿਆ ਵਾ, ਹੁਣ ਤੇ ਮਾਰਦੀ ਵੀ ਚੰਗੀ ਨਹੀਂ ਲੱਗਦੀ।
ਉਹਨੇ ਹੁਣ ਬੁੱਢੀ ਦੀਆਂ ਸੁਣਨੀਆਂ, ਸਾਡੀਆਂ ਥੋੜੀ ਸੁਣਨੀਆਂ ਉਹਨੇ।
ਬੁੱਢੀ ਦੇ ਸੁਣਨੇ, ਬੁੱਢੀ ਬੜੀ ਹੁਰਾ ਪਰੀ ਆ, ਬੁੱਢੀ ਦੇ ਸੁਣਨੀਆਂ ਇਹਨੇ। ਕਰੀ ਜਾਵੇ ਫਿਰ, ਸੁਣੀ ਜਾਵੇ ਬੁੱਢੀ ਦੇ। ਲੱਲੇ ਮੇਰੇ ਕੋਲ ਪੈਸੇ, ਜਾ ਲੈ ਜਾ, ਲੈ ਜਾ ਜਿੱਥੋਂ ਖੜਨੇ ਆ ਨਖੱਤਿਆ। ਲੱਗਾ ਇਹਦੇ ਮਗਰ। ਆ ਜਾ ਬਈਏ ਇੱਥੇ।
ਵਾਲੀ ਵੇਖ ਲੈ। ਤੂੰ ਚੱਲ ਅੰਦਰ ਸਰਨ, ਮੈਂ ਡੈਡੀ ਕੋਲ ਪੈਸੇ ਲੈ ਕੇ ਆਉਣਾ, ਕੋਈ ਗੱਲ ਨਹੀਂ।
ਉਹ ਸਣੀ, ਕੀ ਗੱਲ ਹੋ ਗਈ?
ਯਾਰ ਗੱਲ ਕਿਉਂ ਨਹੀਂ ਆ ਪਿੰਦਰ, ਮੇਰੀ ਗੱਲ ਸੁਣ। ਡੈਡੀ ਦਾ ਫੋਨ ਆਇਆ ਵਾ, ਮੰਮੀ ਇਹਦੀ ਕਿਤੇ ਨਾ ਠੀਕ ਨਹੀਂ ਕਿ ਉਹਨੂੰ ਖੜਿਆ ਹਸਪਤਾਲ।
ਅੱਛਾ।
ਤੇ ਡੈਡੀ ਨੇ ਮੈਨੂੰ ਕਿਹਾ ਸੀਗਾ ਵੀ ਮੇਰੇ ਕੋਲ ਪੈਸੇ ਹੈ ਨਹੀਂਗੇ ਤੇ ਤੂੰ ਪੈਸੇ ਲੈ ਕੇ ਆ ਜੀ। ਤੇ ਮੈਂ ਮੰਮੀ ਕੋਲ ਪੈਸੇ ਮੰਗੇ ਈ ਓ ਤੇ ਮੰਮੀ ਨੇ ਮੈਨੂੰ ਉਹ ਉਹ ਗੱਲਾਂ ਸੁਣਾਈਆਂ ਜਿਹੜਾ ਇਹ ਰੱਬ ਨਾਲ ਨਾ।
ਚੱਲ ਥੋੜਾ ਹੌਸਲੇ ਨਾਲ ਬੋਲ ਤੂੰ ਵੀ।
ਯਾਰ ਜਦੋਂ ਲੋੜ ਸੀ ਨਾ, ਉਦੋਂ ਉਹਨਾਂ ਨੇ ਮਦਦ ਕੀਤੀ ਸੀ, ਇਹ ਤੇ ਝੱਟ ਨੇਕੀ ਭੁੱਲ ਜਾਂਦੀ ਆ ਮਾਂ ਸਾਡੀ।
ਉਹ ਪੈਸੇ ਚਾਹੀਦੇ ਕਿੰਨੇ ਹੈਗਾ?
ਉਹ ਯਾਰ ਮੈਨੂੰ ਪਤਾ ਨਹੀਂ ਕਿੰਨੇ ਚਾਹੀਦੇ, ਉਹਨਾਂ ਨੇ ਕਿਹਾ ਵੀ ਤੂੰ ਪੈਸੇ ਲੈ ਕੇ ਆ ਜਾ।
ਤੂੰ ਇਦਾਂ ਕਰ, ਇੰਨਾ ਕਾਹਲਾ ਨਾ ਪੈ।
ਤੇ ਮੈਂ ਡੈਡੀ ਕੋਲ ਫਿਰ ਲੈਣਾ ਵਾ।
ਆ ਲੈ ਫੜ, ਆ ATM ਲੈ ਜਾ ਮੇਰਾ ਤੂੰ ਤੇ ਜਾ ਕੇ ਆਪਣਾ ਕੰਮ ਸਾਰ, ਤੇ ਐਵੇਂ ਕਾਹਲੇ ਨੂੰ ਪਈਦਾ ਹੁੰਦਾ।
ਚੱਲ ਠੀਕ ਆ।
ਪਤਾ ਨਹੀਂ ਇਹ ਟੱਬਰ ਨੇ ਕੀ ਕਰਨਾ ਈ ਓ। ਉਹ ਮੈਂ ਕਿਹਾ ਕਿਤੇ ਕੰਮ ਜਾਣਾ ਵਾ, ਇਹ ਤਾਂ ਰੌਲਾ ਜਾਣ ਡਿਆ ਪਿੰਡ ਦੇ ਪਰਲੇ ਪਾਸੇ ਤੇ।
ਇਹਨਾਂ ਨਾ ਕੋਈ ਨਾ ਕੋਈ ਨੁਕਸਾਨ ਕਰਾ ਦੇਣਾ।
ਵੇਖਿਆ ਕਿਦਾਂ ਅੱਤ ਚੁੱਕੀ ਆ ਹੈ? ਪੈਸੇ ਲੱਭਦਾ ਫਿਰਦਾ, ਦਿੰਨੀ ਨੂੰ ਨੋਟ ਗਿਣ ਕੇ ਮੈਂ, ਚੰਦਰਾ ਵੱਡਾ।
ਉਹ ਮੇਰੀ ਗੱਲ ਸੁਣੋ, ਉਹ ਕੀ ਹੋਇਆ ਵਾ ਘਰ ਓਏ? ਹੈ?
ਹੋਣਾ ਹਣਾ ਕੀ ਆ?
ਉਹ ਪਰਲੇ ਪਾਸੇ ਪਿੰਡ ਤੇ ਤੁਹਾਡੀ ਆਵਾਜ਼ ਆਣ ਡਈ ਆ। ਹੈ?
ਆਵਾਜ਼ ਤੇ ਆਪੇ ਜਾਣੀ ਆ, ਮੁੰਡੇ ਤੁਹਾਡੇ ਨੇ ਸਾਰਾ ਘਰ ਸਿਰ ਤੇ ਚੁੱਕਿਆ ਵਾ। ਹੈ, ਇਹਦੀ ਸੱਸ ਡਿੱਗ ਪਈ ਆ ਤੇ ਹੁਣ ਸਾਡਾ ਕੀ ਕਸੂਰ ਵਾ?
ਇਹ ਕਦੋਂ ਡਿੱਗੀ ਆ?
ਆ ਪਤਾ ਨਹੀਂ, ਆ ਹੁਣੇ ਹੀ ਫੋਨ ਆਇਆ ਵਾ ਤੇ ਰੌਲਾ ਪਾਤਾ ਦੋਵਾਂ ਜੀਆਂ ਨੇ, ਉਹ ਰੋਈ ਜਾਣ ਡਈ ਆ ਤੇ ਉਹ ਰੌਲਾ ਪਾਈ ਜਾਣ ਡਿਆ ਵਾ।
ਤੇ ਉਹਨੂੰ ਕਹਿਣਾ ਜੇ ਸੱਟ ਲੱਗੀ ਤੇ ਉਹਦਾ ਜਾ ਕੇ ਪਤਾ ਲੈ ਕੇ ਆਓ, ਤੇ ਰੌਲੀ ਪਾਉਣ ਵਾਲੀ ਕਿਹੜੀ ਗੱਲ ਵਾ ਇਹ 'ਚ?
ਸੁੱਕਾ ਪਤਾ ਨਹੀਂ ਨਾ ਲੈ ਕੇ ਆਓ, ਨਾਲ ਸਹੁਰੇ ਨੇ ਫੋਨ ਕੀਤਾ ਵੀ 20,000 ਰੁਪਈਆ ਲੈ ਕੇ ਆਵੀਂ, ਜਿਹਦਾ ਘਰ ਜੋੜ ਕੇ ਰੱਖੇ ਹੁੰਦੇ ਆ।
ਤੇ ਫੇਰ ਕੀ ਆ, ਰੁਪਈਆ 20,000 ਮੰਗ ਲਿਆ ਸੀ। ਹੈ, ਉਹਨੇ ਕਿਹੜੀ ਜਾਨ ਮੰਗ ਲਈ ਸੀ?
ਅੱਛਾ, ਤੇ ਤੁਸੀਂ ਗਿਣ ਕੇ ਰੱਖੇ ਆ ਘਰ ਦੇਣ ਵਾਸਤੇ?
ਤੁਸੀਂ ਗਿਣ ਕੇ ਰੱਖੇ ਸੀ, ਉਹਨਾਂ ਵੀ ਕਿਤੇ ਨਾ ਕਿਤੇ ਸਾਡੀ ਮਦਦ ਕੀਤੀ ਸੀ। ਹੈ?
ਕੀਤੀ ਸੀ ਨਾ, ਅਸੀਂ ਉਸ ਵੇਲੇ ਮੋੜ ਕੇ ਆਏ ਆ। ਇਹਨਾਂ ਨੰਗਾ ਤੋਂ ਲੈਣੇ ਕਿੱਦਾਂ ਮੁੜ ਕੇ? ਇਹਨਾਂ ਮੋੜਨੇ ਆ?
ਉਹ ਯਾਰ ਹਾਂ ਨਹੀਂ ਗੱਲਾਂ ਕਰੀਦੀ ਹੁੰਦੀਆਂ, ਤੈਨੂੰ ਦੱਸਾਂ ਗੱਲ, ਅਗਲੇ ਦੇ ਘਰ ਬਿਪਤਾ ਬਣੀ ਆ ਤੇ ਤੂੰ ਹੋਰ ਡਰਾਮੇ ਪਾਈ ਜਾਂਦੀ ਆ ਕਰਨ ਉੱਤੋਂ।
ਨਹੀਂ, ਬਿਪਤਾ ਕਾਦੀ ਬਣ ਗਈ? ਕੀ ਆਖਰ ਆ ਗਈ ਆ? ਪੈਰ ਤਿਲਕ ਗਿਆ ਹੋਊ ਤੇ ਡਿੱਗ ਪਈ ਹੋਊਗੀ। ਤੁਸੀਂ ਤੇ ਆਉਂ ਕਰਨ ਜਿੱਦਾਂ ਪਤਾ ਨਹੀਂ ਕੀ ਹੋ ਗਿਆ ਵਾ।
ਉਹ ਸਗੋਂ ਤੇਰਾ ਫਰਜ਼ ਬਣਦਾ ਸੀ ਨਾਲ ਜਾਣ ਦਾ, ਜੇ ਸਿਆਣੀ ਹੁੰਦੀ ਤੇ। ਹੈ?
ਆਹੋ ਜਾਨੀ ਆ ਮੈਂ, ਜਾਂਦੀ ਮੇਰੀ ਜੁੱਤੀ, ਮੈਂ ਤਾਂ ਕਦੀ ਨਾ ਜਾਵਾਂ। ਮਾਂ
ਕੁੜੀਏ ਤੂੰ ਹੀ ਸਮਝਾਉਂਦੀ ਇਹਨੂੰ। ਹੈ?
ਡੈਡੀ, ਉਹ ਵੀਰ ਮੰਮੀ ਨੂੰ ਬੋਲੀ ਜਾਂਦਾ ਸੀ, ਮੈਂ ਕੀ ਸਮਝਾਉਂਦੀ ਉਹਨਾਂ ਨੂੰ?
ਬੋਲੀ ਜਾਂਦਾ ਸੀ ਇੱਥੇ।
ਇਹ ਤੇ ਆਪਸ 'ਚ ਹੀ ਡੈ ਪਏ ਸੀ ਬੋਲਣ।
ਪਤਾ ਕਿੱਡੀ ਲੰਮੀ ਜ਼ਬਾਨ ਆ? ਪੁੱਛੋ ਕੁੜੀ ਨੂੰ ਕਿੰਨੀ ਮੇਰੀ ਬੇਇੱਜ਼ਤੀ ਕੀਤੀ ਉਹਨੇ। ਉਹ ਚੱਕਰ ਰਹਿ ਗਿਆ ਵਾ।
ਤੇਰੀ ਬੇਇੱਜ਼ਤੀ ਕੀਤੀ ਇੱਥੇ।
ਹੱਦ ਹੋ ਗਈ ਆ। ਮੇਰੀ ਗੱਲ ਸੁਣ ਲਓ ਧਿਆਨ ਦੇ ਨਾਲ, ਰੁਪਈਆ ਨਹੀਂ ਦੇਣਾ ਇਹਨਾਂ ਨੂੰ। ਹੋਰ ਲੱਗੇ ਆ।
ਉਹ ਮੇਰੀ ਗੱਲ ਸੁਣ ਲਾ, ਮੈਨੂੰ ਤਾਂ ਨਹੀਂ ਉਹ ਗੱਲ ਭੁੱਲਦੀ ਜਦੋਂ ਸਾਡੇ ਤੇ ਵੀ ਟਾਈਮ ਹੈਗਾ ਸੀ। ਤੇ ਮੈਂ
ਉਹ ਮੇਰੇ ਸੁਣੋ ਗੱਲ, ਕੀ ਤੁਸੀਂ ਐਵੇਂ ਰੌਲਾ ਪਾਇਆ ਵਾ?
ਲੈ।
ਜੇ ਮੰਮੀ ਸਮਝੀ ਦੀ ਹੁੰਦੀ ਗੱਲ ਕਿਸੇ ਦੀ, ਜੇ ਪੈਸੇ ਮੰਗਣ ਡਿਆ ਤੁਸੀਂ ਦੇ ਦਿੰਦੇ, ਇਹ ਚ ਲੜਾਈ ਪਾਉਣ ਵਾਲੀ ਕਿਹੜੀ ਗੱਲ ਸੀ ਭਲਾ?
ਉਹ 15 ਰੁਪਈਆ ਤੇ ਯਾਰ 20,000 ਮੰਗਿਆ ਉਹਨੇ, ਉੱਥੇ ਕਿਹੜਾ 20,000 ਲੱਗ ਜਾਣਾ ਸੀ।
ਜਦੋਂ ਮੰਮੀ ਉਹਨਾਂ ਸਾਡੀ ਮਦਦ ਕੀਤੀ ਸੀ ਉਦੋਂ।
ਬਸ ਉਹੀ ਸਿਰ ਤੇ ਚੁੱਕ ਛੱਡੋ।
ਆਹੋ
ਆ ਕੁੜੀ ਨੂੰ ਪੁੱਛ ਵੀ ਇਹ ਬੋਲਿਆ ਕਿੱਦਾਂ ਮੇਰੇ ਨਾਲ।
ਤੇ ਵੀਰ ਉਹ ਪਿਆਰ ਨਾਲ ਮੰਗਦਾ ਤੇ ਮੰਮੀ ਦੇ ਵੀ ਦਿੰਦੀ।
ਉਦੋਂ ਪਿੰਦਰਾ ਇਸੇ ਮੂੰਹ ਨੇ ਕਹਿੰਦੀ ਜੇ ਗਰੀਬ ਹੈ ਤਾਂ ਸਾਡੀ ਫੇਰ ਵੀ ਕਿੰਨੀ ਮਦਦ ਕਰ ਗਿਆ ਹੈ।
ਆਹੋ।
ਜਦੋਂ ਉਹਨੇ ਛਾਪਾ ਦਾ ਸੁਨਾ ਦਿੱਤਾ ਸੀ ਉਦੋਂ ਤੇ ਬੜੀ ਮਿਣ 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 ਕਰਦੇ ਸੀ ਗਾੜੀ ਗਾੜੀ ਹੋ ਕੇ ਉਹਨਾਂ ਦੇ।
ਬਸ ਬਸ ਰਹਿਣ ਦੋ।
ਅੱਜ ਉਹ ਮਾੜੇ ਹੋ ਗਏ ਆ। ਜੇ ਕਿਸੇ ਤੇ ਬਿਪਤਾ ਬਣ ਗਈ ਆ ਨਾ ਤੇ ਉਹਦਾ ਮਸਲਾ ਹੱਲ ਕਰਨਾ ਚਾਹੀਦਾ ਕੋਈ ਨਾ ਕੋਈ।
ਕਰਨਾ ਚਾਹੀਦਾ ਹੱਲ। ਚੁੱਪ ਕਰਕੇ ਬੈਠੇ ਰਹੋ, ਹੈ ਨਹੀਂ ਵਾਧੂ ਨੋਟ ਸਾਡੇ ਕੋਲ।
ਉਹ ਮੰਮੀ, ਜੇ ਸਾਡੇ ਪੈਸੇ ਦਿੱਤੇ ਆ ਕਿਸੇ ਦੀ ਜਾਨ ਬਚੇ ਤੇ ਹੋਰ ਕੀ ਚਾਹੀਦਾ ਏ? ਸਭ ਤੋਂ ਵੱਡਾ ਪੁੰਨ ਹੈ।
ਆ ਵੇਖ ਲਾ, ਕਰੀ ਜਾਓ ਪੁੰਨ ਨਵੇਂ ਪਿਓ ਪੁੱਤ ਰਲ ਕੇ, ਚੰਗਾ ਕਰ ਲਓ ਆਪਣੀਆਂ ਮਰਜ਼ੀਆਂ। ਚੱਲ ਆ ਪੁੱਤ, ਆ ਅਸੀਂ ਚੱਲੀਏ।
ਉਹ ਜਾ ਭੱਜ ਇੱਥੋਂ, ਆਈ ਆ ਵੱਡੀ। ਬੋਲਣ ਦਾ ਮਸਾ ਪਤਾ ਨਹੀਂ ਹੈ ਜਨਾਨੀ ਨੂੰ, ਹੈ ਵੀ ਕਿਤਨਾ ਬੋਲਣਾ ਕਿਸੇ ਨਾਲ। ਉਹ ਪਿੰਦਰਾ ਮੇਰੀ ਗੱਲ ਸੁਣ, ਹਾਂ ਗੱਲ ਤੈਨੂੰ ਮੈਂ ਕਹਿਣ ਡਿਆ ਵੀ ਉਹਨਾਂ ਦੇ ਨਾਲ ਜਾਣਾ ਚਾਹੀਦਾ ਸੀ।
ਤੁਸੀਂ ਸਗੋਂ ਉਹਨਾਂ ਦੇ ਚੰਗੇ ਹੋਣ ਤੇ ਉਹਨਾਂ ਦੇ ਨਾਲ ਜਾਣ।
ਤੇ ਭਾਰੇ ਕਿ ਸੰਨੀ ਕਿੱਥੇ ਆ?
ਉਹ ਡੈਡੀ, ਉਹ ਵੇਖੋ ਅੰਦਰ ਹੀ ਏ, ਭਾਬੀ ਤੋਂ ਵਾਧੂ ਡਈ ਵਿਚਾਰੀ ਰੋਣ।
ਉਹ ਮੇਰੀ ਗੱਲ ਸੁਣ, ਤੇਰੀ ਮਾਂ ਦਾ ਹੋ ਗਿਆ ਦਿਮਾਗ ਖਰਾਬ, ਤੇ ਜਾ ਇਸ ਤਰ੍ਹਾਂ ਕਰ, ਥੋੜੇ ਬਹੁਤੇ ਪੈਸੇ ਲੈ ਕੇ ਨਾ ਆੜਤੀਏ ਕੋ 20,000 ਹੀ ਲੈ ਆ ਤੇ ਚੱਲ ਯਾਰ ਤੇ ਮਦਦ ਕਰਦੇ, ਕੱਖ ਨਹੀਂ ਹੁੰਦਾ।
ਡੈਡੀ ਮੈਂ ਉਹਨੂੰ, ਉਹ ਮੇਰੀ ਗੱਲ ਸੁਣ, ਮੈਂ ਉਹਨੂੰ ATM ਦੇ ਦਿੱਤਾ। ਮੈਂ ਕਿਹਾ ਵੀ ਜਿੰਨੇ ਪੈਸੇ ਦੀ ਲੋੜ ਆ ਤੂੰ ਕਢਾ ਆਪਣਾ ਟਾਈਮ ਸਾਰ, ਬਾਕੀ ਕੋਈ ਨਹੀਂ, ਪੈਸਿਆਂ ਦਾ ਕੀ ਹੈ।
ਨਾਲੇ ਯਾਰ ਉਹ ਘਰ ਦਾ ਜਵਾਈ ਭਾਈ ਆ।
ਤੇ ਹੋਰ ਚਲੋ ਜੇ ਅਗਲੇ ਨੇ ਕਿਹਾ ਮਾਨ ਨਾਲ ਹੀ ਕਿਹਾ, ਤੇ ਜੇ ਨਾ ਖੜੇ ਤੇ ਕਿੱਡੀ ਵੱਡੀ ਬੇਇੱਜ਼ਤੀ ਹੁੰਦੀ।
ਹੈ, ਉਹ ਤੇ ਗੱਲ ਵਾ ਕਿ ਪਰ ਇਹਨਾਂ ਨੂੰ ਕੀ ਬੇਇੱਜ਼ਤੀ ਨਾ ਯਾਰ, ਇਹਨਾਂ ਉਦੋਂ ਆਪਣਾ ਕੰਮ ਕੱਢਿਆ ਤੇ ਬਸ ਠੀਕ ਠਾਕ ਆ।
ਤੇ ਹੋਰ।
ਹੈ, ਇਸੇ ਕਰਕੇ ਤੇ ਰਿਸ਼ਤੇਦਾਰੀਆਂ 'ਚ ਦੂਰ ਹੁੰਦਾ ਜਾਂਦਾ ਕੰਮ।
ਫਿੱਕ ਪੈ ਜਾਂਦੀ ਏ।
ਉਹ ਮੈਂ ਤੇ ਪਿੰਦਰ ਉੱਥੇ ਬੰਦਿਆਂ 'ਚ ਖਲੋਤਾ ਸੀ। ਇੱਥੋਂ ਤੇ ਆਉਂ ਜਾਣ ਡੀਆਂ ਚੀਕਾਂ, ਜਿੱਦਾਂ ਕੋਈ ਬੰਦਾ ਮਰ ਗਿਆ ਹੁੰਦਾ ਵਾ ਤੇ।
ਡੈਡੀ, ਮੈਂ ਆਪ ਅੰਦਰ ਸੁੱਤਾ, ਮੈਂ ਤੇ ਇਹਨਾਂ ਦੀ ਆਵਾਜ਼ ਸੁਣ ਕੇ ਉੱਠਿਆ, ਮੈਂ ਵੀ ਗੱਲ ਪਤਾ ਨਹੀਂ ਕੀ ਹੋ ਗਈ ਏ।
ਓਏ ਉਹ ਤੇ ਹਾਰ ਕੇ ਫਿਰ ਮੈਨੂੰ ਭਜਨ ਕਹਿੰਦਾ ਜਾ ਕੇ ਵੇ ਤੁਹਾਡੇ ਘਰ ਰੌਲੀ ਬੜੀ ਪੈਣ ਡਈ ਆ। ਮੈਨੂੰ ਕੀ ਪਤਾ ਵੀ ਗਾੜੀ ਆਹ ਖਲਾਰਾ ਪਿਆ ਇੱਥੇ।
ਐਵੇਂ ਜਾਣ ਕੇ ਨਿੱਕੀ ਜਿਹੀ ਗੱਲ ਤੋਂ ਵੇਖ ਲਓ।
ਉਹੋ ਜੀ ਤੇਰੀ ਮਾਂ ਦਾ ਵੀ ਦਿਮਾਗ ਖਰਾਬ ਆ ਵੀ ਗੱਲ ਤੇ ਪਹਿਲਾਂ ਸੁਣ ਲਾ। ਹੈਂ, ਸਗੋਂ ਇੰਨਾ ਸਿਆਣੀ ਹੀ, ਇੰਨੀ ਗੱਲ ਕਹਿੰਦੀ ਵੀ ਆਪਣੇ ਪਿਓ ਨੂੰ ਸੱਦ।
ਆਹੋ।
ਤੇ ਉਹਦੇ ਕੋਲ ਥੋੜੇ ਬਹੁਤੇ ਪੈਸੇ ਲੈ ਕੇ ਲੈ ਜਾ, ਬਾਕੀ ਤੇਰੇ ਮਗਰ ਲੈ ਕੇ ਆ ਜਾਊਗਾ। ਇਹ ਵੀ ਲੜਨ ਬਹਿ ਗਈ ਹੋਣੀ ਗਾੜੀ, ਉਹ ਕਿਹੜੀ ਪੱਧਰੀ ਆ।
ਇਹਨਾਂ ਨੂੰ ਇਹ ਵੀ ਪੈਸਾ ਨਾ ਦਈਏ ਕਿਸੇ ਨੂੰ।
ਉਹ ਤੇ ਯਾਰ ਗੱਲ ਵਾ।